ਵੈਦ ਧੰਨਾ ਸਿੰਘ, ਪਿੰਡ ਨੌਰੰਗ। ਸਰਵਾਈਕਲ ਹੋਵੇ, ਅਟੈਕ ਦੀ ਸ਼ਿਕਾਇਤ ਹੋਵੇ, ਚੱਕਰ ਆਉਂਦੇ ਹੋਣ, ਸਿਰ ਅੱਧਾ ਜਾਂ ਸਾਰਾ ਦਰਦ ਕਰਦਾ ਹੋਵੇ, ਭਾਰੀ ਰਹਿੰਦਾ ਹੋਵੇ, ਬਾਹਾਂ ਸੌਂਦੀਆਂ, ਹੱਥ ਸੁੱਕਦੇ ਆ ਤੇ ਢੂਈ 'ਚ ਦਰਦ ਕਿੰਨਾ ਮਰਜ਼ੀ ਹੁੰਦਾ ਜੀ। ਡਾਕਟਰ ਨੇ ਕਹਿਤਾ ਵੀ ਆਪਰੇਸ਼ਨ ਨਹੀਂ ਹੁੰਦਾ, ਮਣਕੇ ਗਲ ਗਏ, ਟੀਬੀ ਹੋ ਗਈ, ਉੱਲੀ ਲੱਗ ਗਈ, ਫੁੱਲ ਗਰੰਟੀ ਹੈ। ਆਪਰੇਸ਼ਨ ਹੋ ਗਿਆ ਫਿਰ ਵੀ ਗਰੰਟੀ ਹੈ। ਗੋਡੇ ਨਵੇਂ ਪੈਂਦੇ ਆ, ਪੈਰ ਮੱਚਦੇ ਆ, ਸੁੰਨ ਰਹਿੰਦੇ ਆ, ਅੱਡੀਆਂ ਦਰਦ ਕਰਦੀਆਂ, ਸਾਰੀ ਚੀਜ਼ ਦਾ ਇਲਾਜ ਹੈ ਵੀਰਾ। ਪਿੰਡ ਨੌਰੰਗ। ਮੋਬਾਈਲ ਨੰਬਰ ਨੌਂ ਛੇ ਇੱਕ ਇੱਕ ਤਿੰਨ ਚਾਰ ਚਾਰ ਉਨੱਤਰ, ਚੁਰਾਨਵੇਂ ਛੇ ਸੌ ਇਕੱਤੀ ਤਰਤਾਲੀ ਚਾਰ ਸੌ ਉਣਹੱਤਰ, ਅਠਾਨਵੇਂ ਇੱਕ ਸੌ ਛਿਹੱਤਰ ਪਚੱਤਰ ਦੋ ਸੌ ਚਾਰ, ਅਠਾਨਵੇਂ ਇੱਕ ਸੌ ਛਿਹੱਤਰ ਪਚੱਤਰ ਦੋ ਸੌ ਚਾਰ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਸੋਲਾਂ ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ ਜੀ, ਕੋਈ ਇਸ ਤਰ੍ਹਾਂ ਦੇ ਮਰੀਜ਼ ਅ, ਕੋਈ ਜ਼ਿਕਰ ਕਰ ਸਕਦੇ ਹੋ ਜਿਹੜੇ ਤੁਹਾਡੇ ਕੋਲੋਂ ਠੀਕ ਹੋ ਕੇ ਗਏ ਨੇ?
ਇੱਕ ਤਾਂ ਜੀਵਨ ਸਿੰਘ ਮਿਸਤਰੀ ਹੈ, ਜਵਾਹਰਕਾ ਰੋਡ ਤੇ ਮਾਨਸਾ। ਇੱਕ ਮਹਿੰਦਰ ਸਿੰਘ ਸੀਗਾ ਪਰਜਾਪਤ, ਸਰਦੂਲਗੜ੍ਹ ਵਾਲੇ ਪੁਲ ਕੋਲੇ ਮਾਨਸਾ। ਇੱਕ ਸੀਗਾ ਜੀਤ ਮੁੰਡਾ ਅਕਲੀਏ ਵੱਡੇ ਕੋਠਿਆਂ 'ਚ, ਉਹ ਵੀ ਠੀਕ ਹੋਇਆ। ਇੱਕ ਲਾਲ ਬਾਈ ਠੀਕ ਕੀਤਾ ਮੁੰਡਾ। ਇੱਕ ਰਾਜਸਥਾਨ 'ਚ ਪੰਨੀ ਵਾਲੇ ਮਿਸਤਰੀ ਠੀਕ ਕੀਤਾ, ਪੈੜ ਤੋਂ ਡਿੱਗਿਆ ਸੀ, ਜਮਾਂ ਮੰਜੇ 'ਚ ਪਿਆ ਸੀ ਮੁੰਡਾ। ਇੱਕ ਸਾਧੂ ਸਾਧੂ ਮਿਸਤਰੀ ਪੈੜ ਤੋਂ ਡਿੱਗਿਆ ਸੀ, ਰਾਤ ਨੂੰ ਲੈ ਕੇ ਆਏ ਸੀ ਮੇਰੇ ਕੋਲੇ ਸਰਦੂਲਗੜ੍ਹ ਤੋਂ, ਉਹ ਠੀਕ ਕੀਤਾ ਹੈ। ਬਾਕੀ ਹੋਰ ਬਹੁਤ ਜ਼ਿਆਦਾ ਠੀਕ ਕਰੇ, ਮੇਰੇ ਇੰਨੇ ਯਾਦ ਨਹੀਂ, ਚਿਰ ਹੋ ਗਿਆ।
ਉਪਲਬਧ ਹੁੰਦੇ ਹੋ ਤੁਸੀਂ ਇੱਥੇ?
ਹਰ ਰੋਜ਼।
ਕੋਈ ਟਾਈਮਿੰਗ?
ਅਧਰੰਗ ਦੀ ਵੀ ਗਰੰਟੀ ਹੈ।
ਕੋਈ ਟਾਈਮਿੰਗ ਤੁਹਾਡੀ ਇੱਥੇ ਰਹਿਣ ਦੀ, ਮਿਲਣ ਦੀ?
ਕੋਈ ਟਾਈਮ ਨਹੀਂ, ਜਦੋਂ ਮਰਜ਼ੀ ਮਰੀਜ਼ ਆ ਸਕਦਾ ਫੋਨ ਕਰਕੇ।
ਠੀਕ ਹੈ।
ਹਾਂ, ਹਰ ਰੋਜ਼ ਮਿਲਦੇ ਆ, ਇੱਥੇ ਹੀ ਮਿਲਦੇ ਆ।
ਠੀਕ ਹੈ ਜੀ।
ਹਾਂ।
ਧੰਨਵਾਦ ਜੀ, ਧੰਨਵਾਦ।
ਠੀਕ ਹੈ ਬੇਟਾ।